ਹੜ੍ਹਾਂ ਦੀ ਮਾਰ ਇੰਨੀ ਜਿਹੜੀ ਹੈ ਸਰਹੱਦੀ ਇਲਾਕੇ ਦੇ ਥੱਲੇ ਇਲਾਕਿਆਂ ਨੂੰ ਪੈ ਚੁੱਕੀ ਹੈ ਵੀ ਜਿਹੜਾ ਵੀ ਕਹਿ ਸਕਦੇ ਹਾਂ ਵੀ ਫਿਰੋਜ਼ਪੁਰ ਦੇ ਥੱਲੇ ਇਲਾਕੇ ਬਿਲਕੁਲ ਡੁੱਬਦੇ ਹੋਏ ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜੀਆਂ ਜਗ੍ਹਾ ਜਗ੍ਹਾ ਜਿਹੜਾ ਪਾਣੀ ਭਰਿਆ ਹੋਇਆ, ਜਿੱਥੇ ਫਸਲਾਂ ਤਾਂ ਪੂਰੀ ਤਰ੍ਹਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ ਨੇ, ਉੱਥੇ ਲੋਕਾਂ ਵਾਸਤੇ ਵੀ ਵੱਡੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਜਿਸ ਕਰਕੇ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਪਿਆ, ਕਿਉਂਕਿ ਮੌਸਮ ਵੀ ਜ਼ਿਆਦਾ ਖਰਾਬ ਚੱਲਦਾ ਪਿਆ ਤੇ ਹਾਲਾਤ ਵੀ ਜਿਹੜੇ ਆ ਉਵੇਂ ਦੇ ਬਣਦੇ ਪਏ ਨੇ। ਭਾਵੇਂ ਪ੍ਰਸ਼ਾਸਨ ਵੱਲੋਂ ਹਰ ਮਦਦ ਜਿਹੜੀ ਆ ਮੁਹੱਈਆ ਲੋਕਾਂ ਨੂੰ ਕਰਵਾਈ ਜਾ ਰਹੀ ਆ, ਲੇਕਿਨ ਰਾਹਗੀਰਾਂ ਨੂੰ ਥੋੜੀਆਂ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ। ਭਾਜੀ, ਜਿਹੜੇ ਹਾਲਾਤ ਨੇ ਇਸ ਟਾਈਮ ਪਾਣੀ ਦੇ ਕੀ ਨੇ?
ਹਾਲਾਤ ਪਹਿਲਾਂ 2 ਦਿਨ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ ਸੀ, ਪਰ ਅੱਜ ਸਵੇਰ ਤੋਂ ਫਿਰ ਪਾਣੀ ਦਾ ਪੱਧਰ ਜਿਹੜਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਤ ਬੇਹੱਦ ਤੁਹਾਨੂੰ ਪਤਾ ਹੈ ਨਾਜ਼ੁਕ ਨੇ, ਸੜਕ ਬਿਲਕੁਲ ਟੁੱਟਦੀ ਜਾ ਰਹੀ ਹੈ। ਪੱਧਰ ਜਿਵੇਂ ਜਿਵੇਂ ਵਧੂਗਾ ਪਾਣੀ ਦਾ, ਇਹ ਸੜਕ ਦਾ ਜਿਹੜਾ ਸੰਪਰਕ ਟੁੱਟ ਜਾਣਾ ਪਿੰਡ ਨਾਲ।
ਭਾਜੀ, ਕਿੰਨੇ ਕੁ ਪਿੰਡ ਹੈਗੇ ਆ ਵੀ ਜਿਹੜੇ ਇਹਨਾਂ ਦੇ ਹਾਲਾਤਾਂ ਦੇ ਵਿੱਚ ਜਿਹੜੇ ਆ ਵੀ ਦਿਖਾਈ ਦੇ ਰਹੇ?
ਤਕਰੀਬਨ ਹੈਗੇ ਆ 10 ਤੋਂ 15 ਪਿੰਡ ਆ ਜਿਹੜੇ ਹਾਲਾਤ ਮਤਲਬ ਹੜ੍ਹ ਪੀੜਤ ਜਿਹੜੇ ਹੋ ਚੁੱਕੇ ਆ, ਜਿਹੜੇ ਪਾਣੀ ਦੀ ਮਾਰ ਹੇਠਾਂ ਚੱਲ ਰਹੇ ਆ। ਫਸਲਾਂ ਬੁਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਤੇ ਕੁਝ ਘਰ ਵੀ ਨੇ ਜਿਹੜੇ ਮਤਲਬ ਰਹਿਣ ਤੋਂ ਮਜਬੂਰ ਹੋ ਚੁੱਕੇ ਆ, ਉਹ ਆਪਣੀ ਉੱਚੀਆਂ ਥਾਵਾਂ ਤੇ ਰਹਿ ਰਹੇ ਆ ਤੇ ਕਈ ਜਗ੍ਹਾ ਤੇ ਤਾਂ ਮਤਲਬ ਪਸ਼ੂਆਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਹਰਾ ਚਾਰਾ ਨਹੀਂ, ਤੂੜੀ ਸੀ ਲੋਕਾਂ ਕੋਲੇ ਨੀਵਿਆਂ ਥਾਵਾਂ ਤੋਂ, ਉਹ ਵੀ ਡੁੱਬ ਗਈ ਜੋ ਲੋਕਾਂ ਨੇ ਘਰਾਂ 'ਚ ਸਟੋਰ ਕੀਤੀ ਹੋਈ ਸੀ। ਮੇਨ ਦਿੱਕਤ ਤਾਂ ਪਸ਼ੂਆਂ ਦੇ ਚਾਰੇ ਦੀ ਆ ਰਹੀ ਹੈ।
ਹਾਂਜੀ, ਜਿਹੜੇ ਹੁਣ ਸਮਾਜ ਸੇਵੀ ਸੰਸਥਾ ਜਾਂ ਪ੍ਰਸ਼ਾਸਨ, ਉਹ ਤਾਂ ਹੁਣ ਦੇਖਣ ਨੂੰ ਮਿਲਦਾ ਪਿਆ ਵੀ ਕਾਫੀ ਜਿਹੜੀਆਂ ਗੱਡੀਆਂ ਲੈ ਕੇ ਆ ਰਹੇ, ਲੋਕਾਂ ਦੀ ਮਦਦ ਕਰਦਾ ਹੋਇਆ ਕੀ ਮਤਲਬ ਦਿਖਾਈ ਦੇ ਰਿਹਾ।
ਹਾਂ, ਬਿਲਕੁਲ, ਜਿਹੜਾ ਸਮਾਜ ਸੰਸਥੀ ਸੇਵਾ ਆ ਰਹੀਆਂ ਨੇ, ਪ੍ਰਸ਼ਾਸਨ ਤਾਂ ਸਿਰਫ ਆਪਣੀ ਕਾਰਵਾਈ ਪੂਰੀ ਕਰਕੇ ਚਲਾ ਜਾ ਰਿਹਾ। ਕੋਈ ਵੀ ਆ ਰਿਹਾ, ਪਾਰਟੀ ਆ ਜਾਂ ਸਿਆਸੀ ਲੀਡਰ ਨੇ, ਉਹ ਆ ਰਹੇ ਨੇ, ਬਸ ਪੁੱਛ ਗਿੱਛ ਕੇ ਜੋ ਪੈਸੇ ਮਾੜਾ ਮੋਟਾ ਦੇ ਕੇ ਚਲੇ ਜਾਂਦੇ ਆ।
ਹਾਲਾਤ ਜਿਹੜੇ ਆ ਦਿਨ ਪਰ ਦਿਨ ਜਿਹੜੇ ਮਾੜੇ ਹੁੰਦੇ ਜਾ ਰਹੇ ਆ, ਲੋਕਾਂ ਦੀ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ, ਖਾਸ ਤੌਰ ਤੇ ਉਹ ਲੋਕ ਜਿਹੜੇ ਇਹਨਾਂ ਸੜਕਾਂ ਤੋਂ ਜਿਹੜੇ ਨਿਕਲਦੇ ਆ, ਉਹਨਾਂ ਵਾਸਤੇ ਵੱਡੀਆਂ ਮੁਸ਼ਕਲਾਂ ਆ ਰਹੀਆਂ। ਭੈਣ ਜੀ, ਤੁਸੀਂ ਆ ਰਹੇ ਹੋ, ਕਿੰਨੀਆਂ ਮੁਸ਼ਕਲਾਂ ਆ ਰਹੀਆਂ ਜੀ?
ਬਹੁਤ ਸਰ ਮੁਸ਼ਕਲਾਂ ਆ ਰਹੀਆਂ ਨੇ। ਆਹ ਦੇਖ ਲਓ ਸਾਰਾ ਬੰਨ ਹੈ, ਡਿਊਟੀ ਲੱਗੀ ਜਾਣਾ ਹੀ ਪੈਂਦਾ, ਹੁਣ ਡਿਊਟੀ ਵੀ ਕਰਨੀ ਜ਼ਰੂਰੀ ਹੈ ਜੀ। ਸਰ ਅਸੀਂ ਆਂਗਣਵਾੜੀ ਵਰਕਰ ਹਾਂ ਜੀ ਮੈਂ। ਹਾਂਜੀ, ਉਧਰ ਸਪਲਾਈ ਆਈ ਸੀ, ਉਹ ਵੰਡਣ ਗਈ ਸੀ, ਲੇਡੀਜ਼ ਵਾਸਤੇ ਸਮਾਨ ਸੀਗਾ, ਉਹਦੇ ਕਰਕੇ ਜੀ ਬਹੁਤ ਤਕਲੀਫ ਆ ਰਹੀ ਆ।
ਅੱਛਾ, ਆਪਾਂ ਸਮਝ ਸਕਦੇ ਹਾਂ ਵੀ ਜਿਹੜੇ ਸਰਕਾਰ ਵੱਲੋਂ ਜਾਂ ਸਿਹਤ ਵਿਭਾਗ ਵੱਲੋਂ ਸਾਰੇ ਜਿਹੜੇ ਆ ਵੀ ਲੋਕਾਂ ਨੂੰ ਜਿਹੜੀਆਂ ਜ਼ਰੂਰਤਾਂ ਉਹ ਪਹੁੰਚਾਈਆਂ ਜਾ ਰਹੀਆਂ।
ਹਾਂਜੀ, ਬਹੁਤ ਜ਼ਰੂਰਤਾਂ ਪਹੁੰਚਾ ਰਹੇ ਆ ਸਰ। ਕਿੰਨਿਆਂ ਚ ਸਭ ਚੀਜ਼ ਦੀ ਕੋਈ ਵੀ ਬੰਦੇ ਨੂੰ ਤੰਗੀ ਨਹੀਂ ਆ ਰਹੀ ਇੱਥੇ। ਵਧੀਆ ਪ੍ਰੋਬਲਮ ਜੋ ਸੋਲਵ ਕਰ ਰਹੇ ਆ, ਪਰ ਜਿਹੜੀ ਵੀ ਆਪਣੀ ਸਰਕਾਰ ਆ ਉਹ ਸਭ ਕੁਝ ਭੇਜ ਰਹੀ ਆ, ਬਹੁਤ ਉਹਨਾਂ ਸਹੂਲਤ ਭੇਜ ਰਹੇ ਆ ਜਿਹੜੇ ਵੀ ਆਪਣੇ ਬੈਠੇ ਹੋਏ ਆ।
ਇਹ ਆਂਗਣਵਾੜੀ ਵਰਕਰ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਸਾਰੀਆਂ ਸਹੂਲਤਾਂ ਜਿਹੜੀਆਂ ਲੋਕਾਂ ਤੱਕ ਘਰੇ ਪਹੁੰਚਾ ਰਹੇ ਹਾਂ, ਵੀ ਜਿਹੜੇ ਲੋਕ ਜਿਹੜੇ ਆ ਪਾਣੀ ਚੋਂ ਨਹੀਂ ਨਿਕਲ ਸਕਦੇ ਉਹਨਾਂ ਦੇ ਘਰ ਤੱਕ ਹੀ ਜਿਹੜੀਆਂ ਸਹੂਲਤਾਂ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਨੇ, ਕਿਉਂਕਿ ਪਾਣੀ ਜਿਹੜਾ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਕੁਦਰਤੀ ਮਾਰ ਆ। ਇਹ ਜਿਹੜੀ ਮਾਰ ਜਿਹੜੀ ਆ ਪੈਂਦੀ ਹੋਈ ਦਿਖਾਈ ਦੇ ਰਹੀ ਆ, ਉਹ ਕਾਫੀ ਪਰੇਸ਼ਾਨ ਹੈ ਲੋਕਾਂ ਨੂੰ ਜਿਹੜੀ ਆ ਉਹ ਕਰ ਰਹੀ ਆ, ਜਿਸ ਕਰਕੇ ਲੋਕਾਂ ਦੀਆਂ ਵੀ ਜਿੱਥੇ ਮੁਸ਼ਕਲਾਂ ਵੱਧ ਜਾਂਦੀਆਂ, ਉੱਥੇ ਲੋਕ ਜਿਹੜੇ ਘਰਾਂ 'ਚ ਫਸੇ ਆ ਉਹਨਾਂ ਨੂੰ ਜਿਹੜੀ ਆ ਵੀ ਉੱਥੋਂ ਤੱਕ ਰਾਹਤ ਦੀ ਜਿਹੜੀ ਸਮੱਗਰੀ ਆ ਉਹ ਪਹੁੰਚਾਉਣ ਦੀਆਂ ਜਿਹੜੀਆਂ ਵੀ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਉਹ ਵੀ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਸਭ ਠੀਕ ਚੱਲਦਾ ਪਿਆ ਕਿ ਜਾਂ ਮੁਸ਼ਕਲਾਂ ਨੇ?
ਮੁਸ਼ਕਲਾਂ ਬਹੁਤ ਚੱਲਦੀਆਂ ਨੇ, ਬਹੁਤ ਮੁਸ਼ਕਲਾਂ ਜ਼ਿਆਦਾ ਜ਼ਿਆਦਾ ਚੱਲਦੀਆਂ।
ਰਾਤ ਦੋ ਮਗਰਮੱਛ ਵੀ ਆ ਗਏ।
ਮਗਰਮੱਛ ਤਾਂ ਉਹ ਦੱਸਦੇ ਪਏ ਮਗਰਮੱਛ ਵਿੱਚ ਆਇਆ ਦੋ।
ਉਹ ਮੁੰਡਾ ਦੱਸਦਾ ਵੀ ਜਦੋਂ ਤੁਹਾਨੂੰ ਖਬਰ ਦਿੰਦਾ, ਉਹ ਕਹਿੰਦਾ ਦੋ ਆਏ ਆਂਦਾ ਦੇਖੇ ਗਏ ਆ, ਪਰ ਮੁਸ਼ਕਲਾਂ ਵਧਣੀਆਂ ਹੁਣ। ਫਿਰ ਪਿੱਛੋਂ ਕਹਿੰਦੇ ਫਿਰ ਪਾਣੀ ਆ ਰਿਹਾ। ਮੁਸ਼ਕਲਾਂ ਤਾਂ ਹੈਗੀਆਂ।
ਪਰ ਇਹ ਸਮਝ ਸਕਦੇ ਵੀ ਜਿਹੜੇ ਐਵੇਂ ਨੇ ਪਾਣੀ ਖੜੇ ਪਾਣੀ ਜੀਵ ਜੰਤੂ ਜ਼ਿਆਦਾ ਆਉਂਦੇ,
ਜੀਵ ਜੰਤੂ ਸੱਪ ਬਹੁਤ ਆਉਂਦੇ ਇਹਦੇ ਨਾਲ, ਜਿਹੜੇ ਵਿੱਚ ਬੈਠੇ ਆ ਉਹਨਾਂ ਦੇ ਤੂੜੀਆਂ ਵਿੱਚ ਜਾ ਵੇਖੋ, ਮਾੜੀ ਜਿਹੜੀ ਬਚੀਆਂ ਉਹਨਾਂ 'ਚ ਸੱਪ ਬੜੇ ਪਏ ਆ ਵਿਚਾਰੇ, ਉਹ ਪੱਠੇ ਵੀ ਨਹੀਂ ਪਾ ਸਕਦੇ, ਮੱਝਾਂ ਵਾਸਤੇ ਚਾਰਾ ਵੀ ਨਹੀਂ ਹੈਗਾ। ਉਹਦਾ ਫਾਰਮੈਲਿਟੀ ਪੂਰੀ ਹੋ ਜਾਂਦੀ ਆ।
ਵੀ ਤੁਸੀਂ ਸਮਝ ਸਕਦੇ ਹੋ ਵੀ ਜਿਹੜੇ ਵੀ ਲੋਕਾਂ ਨੂੰ ਜੀਵ ਜੰਤੂਆਂ ਦਾ ਵੀ ਹੁਣ ਖਦਸ਼ਾ ਜਿਹੜਾ ਉਹ ਜਤਾ ਰਿਹਾ, ਕਿਉਂਕਿ ਜਿਹੜੇ ਖੜੇ ਪਾਣੀ ਦੇ ਵਿੱਚ ਪਾਣੀ ਜੀਵ ਜੰਤੂ ਜਿਹੜੇ ਆ ਉਹ ਜ਼ਿਆਦਾ ਆਉਂਦੇ ਆ। ਭਾਵੇਂ ਇਹਨਾਂ ਨੇ ਕਿਹਾ ਵੀ 2 ਦਿਨ ਜਿਹੜਾ ਪਾਣੀ ਤੇ ਥੋੜਾ ਜਿਹਾ ਵੀ ਘਟਿਆ ਸੀਗਾ, ਜਿਸ ਕਰਕੇ ਰਾਹਤ ਮਹਿਸੂਸ ਜਿਹੜੀ ਆ ਆਮ ਲੋਕਾਂ ਨੇ ਜਿਹੜੀ ਕੀਤੀ ਸੀ, ਲੇਕਿਨ ਰਾਤ ਦਾ ਪਾਣੀ ਫਿਰ ਵੱਧ ਚੁੱਕਾ, ਜਿਸ ਤਰ੍ਹਾਂ ਉਹ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਲਗਾਤਾਰ ਜਿਹੜੀਆਂ ਉਹ ਵਧਦੀਆਂ ਜਾ ਰਹੀਆਂ, ਜੋ ਦਿਖਾਉਂਦੀਆਂ ਵੀ ਜਿਹੜੀ ਜੀਵ ਜੰਤੂ ਤੋਂ ਵੀ ਹੁਣ ਖਦਸ਼ਾ ਜਿਹੜਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਇਹ ਮੈਨੂੰ ਦੱਸੋ ਵੀ ਤੁਸੀਂ ਇੱਧਰ ਜਾਣ ਵਾਲੇ ਜਾਂ ਪਿੱਛੋਂ ਸਵਾਦ ਵੇਖਣ ਵਾਲੇ ਸਾਰੇ?
ਲੇਕਿਨ ਹੁਣ ਜਿਹੜੇ ਪਾਣੀ ਹੈਗਾ ਉਹਦਾ ਜਿਹੜਾ ਉਹ ਲਗਾਤਾਰ ਜਿਹੜਾ ਵਧਦਾ ਜਾ ਰਿਹਾ, ਜਿਸ ਕਰਕੇ ਲੋਕਾਂ ਦੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਪਈਆਂ।
ਉਹ ਤੇ ਪਿੱਛੇ ਚੱਲ ਕੇ ਖੁੱਲੀ ਜਗ੍ਹਾ ਤੇ ਖਲੋ ਮੇਰੇ ਵੀਰ। ਨਹੀਂ, ਇਹ ਵੇਖਣ ਦੀ ਗੱਲ ਨਹੀਂ, ਅਸੀਂ ਤਾਂ ਮਰੇ ਪਏ ਆ ਤੇ ਤੁਸੀਂ ਥੋੜਾ ਪਿੱਛੇ ਹੋ ਗਏ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur. ਹੜ੍ਹਾਂ ਦੀ ਮਾਰ ਇੰਨੀ ਜਿਹੜੀ ਹੈ ਸਰਹੱਦੀ ਇਲਾਕੇ ਦੇ ਥੱਲੇ ਇਲਾਕਿਆਂ ਨੂੰ ਪੈ ਚੁੱਕੀ ਹੈ ਵੀ ਜਿਹੜਾ ਵੀ ਕਹਿ ਸਕਦੇ ਹਾਂ ਵੀ ਫਿਰੋਜ਼ਪੁਰ ਦੇ ਥੱਲੇ ਇਲਾਕੇ ਬਿਲਕੁਲ ਡੁੱਬਦੇ ਹੋਏ ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜੀਆਂ ਜਗ੍ਹਾ ਜਗ੍ਹਾ ਜਿਹੜਾ ਪਾਣੀ ਭਰਿਆ ਹੋਇਆ, ਜਿੱਥੇ ਫਸਲਾਂ ਤਾਂ ਪੂਰੀ ਤਰ੍ਹਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ ਨੇ, ਉੱਥੇ ਲੋਕਾਂ ਵਾਸਤੇ ਵੀ ਵੱਡੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਜਿਸ ਕਰਕੇ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਪਿਆ, ਕਿਉਂਕਿ ਮੌਸਮ ਵੀ ਜ਼ਿਆਦਾ ਖਰਾਬ ਚੱਲਦਾ ਪਿਆ ਤੇ ਹਾਲਾਤ ਵੀ ਜਿਹੜੇ ਆ ਉਵੇਂ ਦੇ ਬਣਦੇ ਪਏ ਨੇ। ਭਾਵੇਂ ਪ੍ਰਸ਼ਾਸਨ ਵੱਲੋਂ ਹਰ ਮਦਦ ਜਿਹੜੀ ਆ ਮੁਹੱਈਆ ਲੋਕਾਂ ਨੂੰ ਕਰਵਾਈ ਜਾ ਰਹੀ ਆ, ਲੇਕਿਨ ਰਾਹਗੀਰਾਂ ਨੂੰ ਥੋੜ੍ਹੀਆਂ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ। ਭਾਜੀ, ਜਿਹੜੇ ਹਾਲਾਤ ਨੇ ਇਸ ਟਾਈਮ ਪਾਣੀ ਦੇ ਕੀ ਨੇ?
ਹਾਲਾਤ ਪਹਿਲਾਂ 2 ਦਿਨ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ ਸੀ, ਪਰ ਅੱਜ ਸਵੇਰ ਤੋਂ ਫਿਰ ਪਾਣੀ ਦਾ ਪੱਧਰ ਜਿਹੜਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਤ ਬੇਹੱਦ ਤੁਹਾਨੂੰ ਪਤਾ ਹੈ ਨਾਜ਼ੁਕ ਨੇ, ਸੜਕ ਬਿਲਕੁਲ ਟੁੱਟਦੀ ਜਾ ਰਹੀ ਹੈ। ਪੱਧਰ ਜਿਵੇਂ ਜਿਵੇਂ ਵਧੂਗਾ ਪਾਣੀ ਦਾ, ਇਹ ਸੜਕ ਦਾ ਜਿਹੜਾ ਸੰਪਰਕ ਟੁੱਟ ਜਾਣਾ ਪਿੰਡ ਨਾਲ।
ਭਾਜੀ, ਕਿੰਨੇ ਕੁ ਪਿੰਡ ਹੈਗੇ ਆ ਵੀ ਜਿਹੜੇ ਇਹਨਾਂ ਦੇ ਹਾਲਾਤਾਂ ਦੇ ਵਿੱਚ ਜਿਹੜੇ ਆ ਵੀ ਦਿਖਾਈ ਦੇ ਰਹੇ?
ਤਕਰੀਬਨ ਹੈਗੇ ਆ 10 ਤੋਂ 15 ਪਿੰਡ ਆ ਜਿਹੜੇ ਹਾਲਾਤ ਮਤਲਬ ਹੜ੍ਹ ਪੀੜਤ ਜਿਹੜੇ ਹੋ ਚੁੱਕੇ ਆ, ਜਿਹੜੇ ਪਾਣੀ ਦੀ ਮਾਰ ਹੇਠਾਂ ਚੱਲ ਰਹੇ ਆ। ਫਸਲਾਂ ਬੁਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਤੇ ਕੁਝ ਘਰ ਵੀ ਨੇ ਜਿਹੜੇ ਮਤਲਬ ਰਹਿਣ ਤੋਂ ਮਜਬੂਰ ਹੋ ਚੁੱਕੇ ਆ, ਉਹ ਆਪਣੀ ਉੱਚੀਆਂ ਥਾਵਾਂ ਤੇ ਰਹਿ ਰਹੇ ਆ ਤੇ ਕਈ ਜਗ੍ਹਾ ਤੇ ਤਾਂ ਮਤਲਬ ਪਸ਼ੂਆਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਹਰਾ ਚਾਰਾ ਨਹੀਂ, ਤੂੜੀ ਸੀ ਲੋਕਾਂ ਕੋਲੇ ਨੀਵਿਆਂ ਥਾਵਾਂ ਤੋਂ, ਉਹ ਵੀ ਡੁੱਬ ਗਈ ਜੋ ਲੋਕਾਂ ਨੇ ਘਰਾਂ 'ਚ ਸਟੋਰ ਕੀਤੀ ਹੋਈ ਸੀ। ਮੇਨ ਦਿੱਕਤ ਤਾਂ ਪਸ਼ੂਆਂ ਦੇ ਚਾਰੇ ਦੀ ਆ ਰਹੀ ਹੈ।
ਹਾਂਜੀ, ਜਿਹੜੇ ਹੁਣ ਸਮਾਜ ਸੇਵੀ ਸੰਸਥਾ ਜਾਂ ਪ੍ਰਸ਼ਾਸਨ, ਉਹ ਤਾਂ ਹੁਣ ਦੇਖਣ ਨੂੰ ਮਿਲਦਾ ਪਿਆ ਵੀ ਕਾਫੀ ਜਿਹੜੀਆਂ ਗੱਡੀਆਂ ਲੈ ਕੇ ਆ ਰਹੇ, ਲੋਕਾਂ ਦੀ ਮਦਦ ਕਰਦਾ ਹੋਇਆ ਕੀ ਮਤਲਬ ਦਿਖਾਈ ਦੇ ਰਿਹਾ।
ਹਾਂ, ਬਿਲਕੁਲ, ਜਿਹੜਾ ਸਮਾਜ ਸੰਸਥੀ ਸੇਵਾ ਆ ਰਹੀਆਂ ਨੇ, ਪ੍ਰਸ਼ਾਸਨ ਤਾਂ ਸਿਰਫ ਆਪਣੀ ਕਾਰਵਾਈ ਪੂਰੀ ਕਰਕੇ ਚਲਾ ਜਾ ਰਿਹਾ। ਕੋਈ ਵੀ ਆ ਰਿਹਾ, ਪਾਰਟੀ ਆ ਜਾਂ ਸਿਆਸੀ ਲੀਡਰ ਨੇ, ਉਹ ਆ ਰਹੇ ਨੇ, ਬਸ ਪੁੱਛ ਗਿੱਛ ਕੇ ਜੋ ਪੈਸੇ ਮਾੜਾ ਮੋਟਾ ਦੇ ਕੇ ਚਲੇ ਜਾਂਦੇ ਆ।
ਹਾਲਾਤ ਜਿਹੜੇ ਆ ਦਿਨ ਪਰ ਦਿਨ ਜਿਹੜੇ ਮਾੜੇ ਹੁੰਦੇ ਜਾ ਰਹੇ ਆ, ਲੋਕਾਂ ਦੀ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ, ਖਾਸ ਤੌਰ ਤੇ ਉਹ ਲੋਕ ਜਿਹੜੇ ਇਹਨਾਂ ਸੜਕਾਂ ਤੋਂ ਜਿਹੜੇ ਨਿਕਲਦੇ ਆ, ਉਹਨਾਂ ਵਾਸਤੇ ਵੱਡੀਆਂ ਮੁਸ਼ਕਲਾਂ ਆ ਰਹੀਆਂ। ਭੈਣ ਜੀ, ਤੁਸੀਂ ਆ ਰਹੇ ਹੋ, ਕਿੰਨੀਆਂ ਮੁਸ਼ਕਲਾਂ ਆ ਰਹੀਆਂ ਜੀ?
ਬਹੁਤ ਸਰ ਮੁਸ਼ਕਲਾਂ ਆ ਰਹੀਆਂ ਨੇ। ਆਹ ਦੇਖ ਲਓ ਸਾਰਾ ਬੰਨ ਹੈ, ਡਿਊਟੀ ਲੱਗੀ ਜਾਣਾ ਹੀ ਪੈਂਦਾ, ਹੁਣ ਡਿਊਟੀ ਵੀ ਕਰਨੀ ਜ਼ਰੂਰੀ ਹੈ ਜੀ।
ਸਰ, ਅਸੀਂ ਆਂਗਣਵਾੜੀ ਵਰਕਰ ਹਾਂ ਜੀ ਮੈਂ। ਹਾਂਜੀ, ਉਧਰ ਸਪਲਾਈ ਆਈ ਸੀ, ਉਹ ਵੰਡਣ ਗਈ ਸੀ, ਲੇਡੀਜ਼ ਵਾਸਤੇ ਸਮਾਨ ਸੀਗਾ, ਉਹਦੇ ਕਰਕੇ ਜੀ ਬਹੁਤ ਤਕਲੀਫ ਆ ਰਹੀ ਆ।
ਅੱਛਾ, ਆਪਾਂ ਸਮਝ ਸਕਦੇ ਹਾਂ ਵੀ ਜਿਹੜੇ ਸਰਕਾਰ ਵੱਲੋਂ ਜਾਂ ਸਿਹਤ ਵਿਭਾਗ ਵੱਲੋਂ ਸਾਰੇ ਜਿਹੜੇ ਆ ਵੀ ਲੋਕਾਂ ਨੂੰ ਜਿਹੜੀਆਂ ਜ਼ਰੂਰਤਾਂ ਉਹ ਪਹੁੰਚਾਈਆਂ ਜਾ ਰਹੀਆਂ।
ਹਾਂਜੀ, ਬਹੁਤ ਜ਼ਰੂਰਤਾਂ ਪਹੁੰਚਾ ਰਹੇ ਆ ਸਰ। ਕਿੰਨਿਆਂ 'ਚ ਸਭ ਚੀਜ਼ ਦੀ ਕੋਈ ਵੀ ਬੰਦੇ ਨੂੰ ਤੰਗੀ ਨਹੀਂ ਆ ਰਹੀ ਇੱਥੇ। ਵਧੀਆ ਪ੍ਰੋਬਲਮ ਜੋ ਸੋਲਵ ਕਰ ਰਹੇ ਆ, ਪਰ ਜਿਹੜੀ ਵੀ ਆਪਣੀ ਸਰਕਾਰ ਆ ਉਹ ਸਭ ਕੁਝ ਭੇਜ ਰਹੀ ਆ। ਬਹੁਤ ਉਹਨਾਂ ਸਹੂਲਤ ਭੇਜ ਰਹੇ ਆ ਜਿਹੜੇ ਵੀ ਆਪਣੇ ਬੈਠੇ ਹੋਏ ਆ।
ਇਹ ਆਂਗਣਵਾੜੀ ਵਰਕਰ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਸਾਰੀਆਂ ਸਹੂਲਤਾਂ ਜਿਹੜੀਆਂ ਲੋਕਾਂ ਤੱਕ ਘਰੇ ਪਹੁੰਚਾ ਰਹੇ ਹਾਂ, ਵੀ ਜਿਹੜੇ ਲੋਕ ਜਿਹੜੇ ਆ ਪਾਣੀ ਚੋਂ ਨਹੀਂ ਨਿਕਲ ਸਕਦੇ ਉਹਨਾਂ ਦੇ ਘਰ ਤੱਕ ਹੀ ਜਿਹੜੀਆਂ ਸਹੂਲਤਾਂ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਨੇ, ਕਿਉਂਕਿ ਪਾਣੀ ਜਿਹੜਾ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਕੁਦਰਤੀ ਮਾਰ ਆ। ਇਹ ਜਿਹੜੀ ਮਾਰ ਜਿਹੜੀ ਆ ਪੈਂਦੀ ਹੋਈ ਦਿਖਾਈ ਦੇ ਰਹੀ ਆ, ਉਹ ਕਾਫੀ ਪਰੇਸ਼ਾਨ ਹੈ ਲੋਕਾਂ ਨੂੰ ਜਿਹੜੀ ਆ ਉਹ ਕਰ ਰਹੀ ਆ, ਜਿਸ ਕਰਕੇ ਲੋਕਾਂ ਦੀਆਂ ਵੀ ਜਿੱਥੇ ਮੁਸ਼ਕਲਾਂ ਵੱਧ ਜਾਂਦੀਆਂ, ਉੱਥੇ ਲੋਕ ਜਿਹੜੇ ਘਰਾਂ 'ਚ ਫਸੇ ਆ ਉਹਨਾਂ ਨੂੰ ਜਿਹੜੀ ਆ ਵੀ ਉੱਥੋਂ ਤੱਕ ਰਾਹਤ ਦੀ ਜਿਹੜੀ ਸਮੱਗਰੀ ਆ ਉਹ ਪਹੁੰਚਾਉਣ ਦੀਆਂ ਜਿਹੜੀਆਂ ਵੀ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਉਹ ਵੀ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਸਭ ਠੀਕ ਚੱਲਦਾ ਪਿਆ ਕਿ ਜਾਂ ਮੁਸ਼ਕਲਾਂ ਨੇ?
ਮੁਸ਼ਕਲਾਂ ਬਹੁਤ ਚੱਲਦੀਆਂ ਨੇ, ਬਹੁਤ ਮੁਸ਼ਕਲਾਂ ਜ਼ਿਆਦਾ ਜ਼ਿਆਦਾ ਚੱਲਦੀਆਂ।
ਦਸ ਤੋਂ ਦੋ ਮਗਰਮੱਛ ਵੀ ਆ ਗਏ।
ਮਗਰਮੱਛ ਤਾਂ ਉਹ ਦੱਸਦੇ ਪਏ ਮਗਰਮੱਛ ਵਿੱਚ ਆਇਆ ਦੋ, ਉਹ ਮੁੰਡਾ ਦੱਸਦਾ ਵੀ ਜਦੋਂ ਤੁਹਾਨੂੰ ਖਬਰ ਦਿੰਦਾ ਉਹ ਕਹਿੰਦਾ ਦੋ ਆਏ ਆਂਦਾ ਦੇਖੇ ਗਏ ਆ, ਪਰ ਮੁਸ਼ਕਲਾਂ ਵਧਣੀਆਂ ਹੁਣ।
ਹੂੰ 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 ਹੂੰ
ਫਿਰ ਪਿੱਛੋਂ ਕਹਿੰਦੇ ਫਿਰ ਪਾਣੀ ਆ ਰਿਹਾ, ਮੁਸ਼ਕਲਾਂ ਤਾਂ ਹੈਗੀਆਂ।
ਹੂੰ ਪਰ ਇਹ ਸਮਝ ਸਕਦੇ ਵੀ ਜਿਹੜੇ ਐਵੇਂ ਨੇ ਪਾਣੀ ਖੜੇ ਪਾਣੀ ਜੀਵ ਜੰਤੂ ਜ਼ਿਆਦਾ ਆਉਂਦੇ
ਜੀਵ ਜੰਤੂ ਸੱਪ ਬਹੁਤ ਆਉਂਦੇ ਹੁੰਦੇ ਨੇ, ਜਿਹੜੇ ਵਿੱਚ ਬੈਠੇ ਆ ਉਹਨਾਂ ਦੇ ਤੂੜੀਆਂ ਵਿੱਚ ਜਾ ਵੇਖੋ ਮਾੜੀ ਜਿਹੜੀ ਬਚੀਆਂ ਉਹਨਾਂ 'ਚ ਸੱਪ ਵੜੇ ਪਏ ਆ ਵਿਚਾਰੇ, ਉਹ ਪੱਠੇ ਵੀ ਨਹੀਂ ਪਾ ਸਕਦੇ, ਮੱਝਾਂ ਵਾਸਤੇ ਚਾਰਾ ਵੀ ਨਹੀਂ ਹੈਗਾ, ਉਹਦਾ ਫਾਰਮੈਲਿਟੀ ਪੂਰੀ ਹੋ ਜਾਂਦੀ ਆ।
ਵੀ ਤੁਸੀਂ ਸਮਝ ਸਕਦੇ ਹੋ ਵੀ ਜਿਹੜੇ ਵੀ ਲੋਕਾਂ ਨੂੰ ਜੀਵ ਜੰਤੂਆਂ ਦਾ ਵੀ ਹੁਣ ਖਦਸ਼ਾ ਜਿਹੜਾ ਉਹ ਜਤਾ ਰਿਹਾ, ਕਿਉਂਕਿ ਜਿਹੜੇ ਖੜੇ ਪਾਣੀ ਦੇ ਵਿੱਚ ਪਾਣੀ ਜੀਵ ਜੰਤੂ ਜਿਹੜੇ ਆ ਉਹ ਜ਼ਿਆਦਾ ਆਉਂਦੇ ਆ। ਭਾਵੇਂ ਇਹਨਾਂ ਨੇ ਕਿਹਾ ਵੀ 2 ਦਿਨ ਜਿਹੜਾ ਪਾਣੀ ਤੇ ਥੋੜਾ ਜਿਹਾ ਵੀ ਘਟਿਆ ਸੀਗਾ, ਜਿਸ ਕਰਕੇ ਰਾਹਤ ਮਹਿਸੂਸ ਜਿਹੜੀ ਆ ਆਮ ਲੋਕਾਂ ਨੇ ਜਿਹੜੀ ਕੀਤੀ ਸੀ, ਲੇਕਿਨ ਰਾਤ ਦਾ ਪਾਣੀ ਫਿਰ ਵੱਧ ਚੁੱਕਾ, ਜਿਸ ਤਰ੍ਹਾਂ ਉਹ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਲਗਾਤਾਰ ਜਿਹੜੀਆਂ ਉਹ ਵਧਦੀਆਂ ਜਾ ਰਹੀਆਂ, ਜੋ ਦਿਖਾਉਂਦੀਆਂ ਵੀ ਜਿਹੜੀ ਜੀਵ ਜੰਤੂ ਤੋਂ ਵੀ ਹੁਣ ਖਦਸ਼ਾ ਜਿਹੜਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਇਹ ਮੈਨੂੰ ਦੱਸੋ ਵੀ ਤੁਸੀਂ ਇੱਧਰ ਜਾਣ ਵਾਲੇ ਕਿ ਪਿੱਛੋਂ ਸਵਾਦ ਵੇਖਣ ਵਾਲੇ ਸਾਰੇ?
ਲੇਕਿਨ ਹੁਣ ਜਿਹੜੇ ਪਾਣੀ ਹੈਗਾ ਉਹਦਾ ਜਿਹੜਾ ਉਹ ਲਗਾਤਾਰ ਜਿਹੜਾ ਵਧਦਾ ਜਾ ਰਿਹਾ, ਜਿਸ ਕਰਕੇ ਲੋਕਾਂ ਦੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਪਈਆਂ।
ਉਹ ਉੱਥੇ ਪਿੱਛੇ ਚੱਲ ਕੇ ਖੁੱਲੀ ਜਗ੍ਹਾ ਤੇ ਖਲੋ ਮੇਰੇ ਵੀਰ। ਨਹੀਂ, ਇਹ ਵੇਖਣ ਦੀ ਗੱਲ ਨਹੀਂ, ਅਸੀਂ ਤਾਂ ਮਰੇ ਪਏ ਆ ਤੇ ਤੁਸੀਂ ਥੋੜਾ ਪਿੱਛੇ ਹੋ ਕੇ ਰਹਿ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.